ਪੰਜਾਬ ਦੇ ਸ੍ਰੀ ਮੁਕਤਸਰ ਸਾਹਿਬ ਵਿੱਚ ਅਗਲੇ 3 ਦਿਨ ਤੱਕ ਅਨਾਜ ਮੰਡੀ ਬੰਦ ਕਰਨ ਦਾ ਐਲਾਨ ਕੀਤਾ ਗਿਆ। ਆੜ੍ਹਤੀਆਂ ਵੱਲੋਂ ਅਗਲੇ 3 ਦਿਨ ਮੰਡੀ ਬੰਦ ਰਹਿਣਗੀਆਂ। ਆੜ੍ਹਤੀਆਂ ਨੇ ਫੈਸਲਾ ਲਿਆ ਹੈ ਕਿ ਉਹ ਵੀ ਕਿਸਾਨ ਅੰਦੋਲਨ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਗੇ। ਅਨਾਜ ਮੰਡੀ ਬੰਦ ਕੀਤੀ ਗਈ ਹੈ। ਇਸ ਪਿੱਛੇ ਦੂਜਾ ਕਾਰਨ ਇਹ ਹੈ ਕਿ 26 ਜਨਵਰੀ ਨੂੰ ਕਿਸਾਨਾਂ ਵੱਲੋਂ ਟਰੈਕਟਰ ਪਰੇਡ ਕੀਤੀ ਜਾਣੀ ਹੈ ਅਤੇ ਆੜ੍ਹਤੀਆਂ ਵੱਲੋਂ 26 ਤੋਂ ਲੈ ਕੇ 28 ਜਨਵਰੀ ਤੱਕ ਮੰਡੀਆਂ ਬੰਦ ਰਹਿਣਗੀਆਂ।
ਬਿਲਕੁਲ ਜੀ, ਜਿਹੜੀਆਂ ਸਾਡੀਆਂ ਮੰਡੀਆਂ 25, 26, 27 ਨੂੰ ਬੰਦ ਹੈ, ਇਹ ਜਿਹੜਾ ਸਾਡਾ ਕਿਸਾਨ ਅੰਦੋਲਨ ਚੱਲ ਰਿਹਾ ਹੈ ਜ਼ਿਮੀਂਦਾਰਾਂ ਦਾ, ਉਹਦੇ ਵਿੱਚ ਉਹਨਾਂ ਨੇ ਇੱਕ ਦਿੱਲੀ ਨੂੰ ਮਾਰਚ ਕੀਤਾ ਟਰੈਕਟਰ ਲੈ ਕੇ। ਅਸੀਂ ਉਹਦੇ ਸਮਰਥਨ 'ਚ ਕੀਤਾ ਤਾਂ ਜੋ ਮੰਡੀਆਂ ਬੰਦ ਹੋਣਗੀਆਂ, ਜ਼ਿਮੀਂਦਾਰ ਭਰਾ ਆਪਦੇ ਟਰੈਕਟਰ ਆਸਾਨੀ ਨਾਲ ਲਿਜਾ ਸਕਦੇ ਔਰ ਸਾਡੇ ਆੜ੍ਹਤੀ ਵੀਰ ਵੀ ਮੰਡੀਆਂ ਦਾ ਬੰਦ ਕਰਕੇ ਉਹਨਾਂ ਦੇ ਵਿੱਚ ਪਾਰਟੀਸਪੇਟ ਕਰਨਗੇ।
ਕਿੰਨੇ ਦਿਨਾਂ ਤੱਕ ਮੰਡੀਆਂ ਬੰਦ ਰਹਿਣੀਆਂ ਜੀ?
3 ਦਿਨ ਰਹਿਣਗੀਆਂ ਜੀ, ਅੱਜ, ਕੱਲ੍ਹ ਤੇ ਪਰਸੋਂ, 25, 26, 27 ਨੂੰ।
ਕੀ ਲੱਗਦਾ ਹੈ ਵੀ ਸਰਕਾਰ ਇਹ ਕਾਨੂੰਨ ਵਾਪਸ ਲਏਗੀ?
ਵੇਖੋ ਜੀ, ਜਿਹੜੀਆਂ ਗੱਲਾਂ ਸੁਣਦੇ ਆ ਉਸ ਦੇ ਮੁਤਾਬਕ ਤਾਂ ਜਨ ਭਾਵਨਾ ਨੂੰ ਦੇਖਦੇ ਹੋਏ ਸਰਕਾਰ ਨੂੰ ਇਹ ਕਾਨੂੰਨ ਵਾਪਸ ਲੈਣੇ ਚਾਹੀਦੇ ਹੈ ਅਤੇ ਫਰਦਰ ਇਹਨਾਂ ਨਾਲ ਡਿਸਕਸ ਕਰਕੇ ਕਾਨੂੰਨਾਂ ਨੂੰ ਨਵੇਂ ਸਿਰੋਂ ਬਣਾਇਆ ਜਾਵੇ। ਸਾਡੀ ਜਥੇਬੰਦੀ ਇਹਦੇ ਵਿੱਚ ਸਮੂਹਿਕ ਤੌਰ 'ਤੇ ਨਹੀਂ ਸ਼ਾਮਿਲ ਹੋ ਰਹੀ। ਪੰਜਾਬ ਦੇ ਵਿੱਚੋਂ ਕਈ ਬੰਦੇ ਆਪਦੇ ਲੈਵਲ 'ਤੇ ਉਹਨਾਂ ਨਾਲ ਸਮੂਹਿਤ ਉਹਨਾਂ 'ਚ ਸ਼ਾਮਿਲ ਹੋ ਰਹੇ ਨੇ, ਲੇਕਿਨ ਕਈ ਮੰਡੀਆਂ ਦੇ ਵਿੱਚ ਉਹਨਾਂ ਨੇ ਜਿੰਨੇ ਆਪਦੀ ਸਮਰੱਥਾ ਸੀ ਆਰਥਿਕ ਤੌਰ 'ਤੇ ਉਹਨਾਂ ਨਾਲ ਰਲ ਮਿਲ ਕੇ ਕੀਤੀ ਹੈ, ਇਹ ਪਤਾ ਲੱਗਿਆ ਅਤੇ ਇਸ ਤਰੀਕੇ ਨਾਲ ਹੀ ਸ਼ਮੂਲੀਅਤ ਕਰ ਰਹੇ ਹਾਂ ਇਸ ਵਿੱਚ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ News.